ਚੱਲ ਚੱਲ, ਅੱਗੇ ਕਰ ਲੈ, ਕੁਛ ਨਹੀਂ ਹੁੰਦਾ, ਕਰ ਦੇ ਅੱਗੇ। ਰੱਬਲ ਆ ਗਈ ਮਿੱਤਰੋ, ਟਰੱਕ ਬੈਕ ਕਰ ਰਹੇ ਆ ਤੇ ਜਗ੍ਹਾ ਪੂਰੀ ਪੂਰੀ ਐ ਨਾ। ਸਿੱਧਾ ਰੱਖ, ਸਿੱਧਾ ਹੀ ਆਉਣ ਦੇ। ਤੇ ਜੰਗਲ ਬਣਿਆ ਪਿਆ ਪੂਰਾ। ਇਹਨੂੰ ਕਰਦੇ ਆਂ ਆਪਾਂ ਸਕ੍ਰੈਪ। ਸਤਿ ਸ਼੍ਰੀ ਅਕਾਲ ਦੋਸਤੋ, welcome ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਆਪਾਂ ਨਿਊ ਜੌਬ ਤੇ ਪਹੁੰਚੇ ਹੋਏ ਹਾਂ। ਜੌਬ ਚੈੱਕ ਕਰਾਉਂਦੇ ਹਾਂ ਤੁਹਾਨੂੰ। ਇੱਕ ਘਰ ਹੈ ਇੱਥੇ ਤੇ ਚੈੱਕ ਕਰਾਉਂਦੇ ਹਾਂ ਤੁਹਾਨੂੰ ਕੰਡੀਸ਼ਨ ਉਹਦੀ। ਸੋ ਮਿੱਤਰੋ, ਆਪਾਂ ਪਹੁੰਚ ਗਏ ਨੈਕਸਟ ਜੌਬ ਤੇ। ਜੌਬ ਚੈੱਕ ਕਰਾਉਂਦੇ ਹਾਂ ਤੁਹਾਨੂੰ ਨੈਕਸਟ ਜਿਹੜੀ ਆਪਾਂ ਕਰਨੀ ਆ ਹੁਣ। ਆਹ ਘਰ ਆ, ਡਰਾਈਵ ਆਉਂਦਾ ਅੱਗੇ ਤੋਂ ਲੰਬਾ। ਘਰ ਇਹਦੇ ਘਰ ਦੇ ਪਿੱਛੇ ਹੈ ਜਗ੍ਹਾ ਇਹ, ਇੱਥੇ ਘਰ ਬਣਨਾ। ਆਹ ਕੰਡੀਸ਼ਨ ਆ ਤੇ ਜੰਗਲ ਬਣਿਆ ਪਿਆ ਪੂਰਾ। ਇਹਨੂੰ ਕਰਦੇ ਆ ਆਪਾਂ ਸਕ੍ਰੈਪ। ਅੱਜ ਇਹਦਾ ਘਾਹ ਘੂਹ ਹੋਊਗਾ ਸਕ੍ਰੈਪ, ਬਾਕੀ ਸਵੇਰੇ ਕਰਦੇ ਆ ਕੰਮ ਤੇ ਕਰਦੇ ਆ ਇਹਨੂੰ ਸਕ੍ਰੈਪ, ਕਰਦੇ ਆ ਕੰਮ ਸ਼ੁਰੂ ਆਪਾਂ। ਘਾਹ ਸਕ੍ਰੈਪ ਹੋ ਗਿਆ। ਤੁਹਾਨੂੰ ਮਿੱਤਰੋ ਘਾਹ ਚੈੱਕ ਕਰਾਉਨੇ ਆ, ਸਕ੍ਰੈਪ ਹੋਇਆ ਵਾ। ਆਹ ਦੇਖੋ, ਤੇ ਮਸ਼ੀਨ ਆਪਾਂ ਕਰਤੀ ਲੌਕ, ਚੱਲਦੇ ਘਰ ਨੂੰ। ਵਿਪਲ ਨੇ ਮੂੰਹ ਮਾਂਹ ਧੋ ਕੇ ਪੂਰਾ ਰੈਡੀ ਹੋ ਗਿਆ, ਚੱਪਲਾਂ ਵੀ ਪਾ ਲੀਆਂ। ਤੇ ਬੈਂਚ ਲੈਵਲ ਕਰਨ ਲੱਗੇ ਆ ਮਿੱਤਰੋ। ਘਾਹ ਸਕ੍ਰੈਪ ਹੋ ਗਿਆ ਸਾਰਾ ਤੇ ਇੱਕ ਦੋ ਕੁ ਖੁੰਡ ਜਿਹੇ ਇਹਦੇ ਵਿੱਚ, ਆਹ ਇਹ ਪੱਟਣੇ ਆ ਆਪਾਂ। ਇਹ ਪੱਟਣ ਤੋਂ ਬਾਅਦ ਕਰਦੇ ਆ ਬੈਂਚ ਲੈਵਲ। ਮਿੱਟੀ ਬਹੁਤ ਜ਼ਿਆਦਾ ਸੁੱਕੀ ਆ ਤੇ ਇਹਨੂੰ ਆਪਾਂ ਪਾਣੀ ਲਾਉਂਦੇ ਆ ਨਾਲ ਨਾਲ। ਫਿਲ ਹੁੰਦਾ ਇੱਥੇ, ਕੱਟ ਫਿਲ ਜਾ, ਇੱਕ ਪਿੱਛੋਂ ਮਿੱਟੀ ਕੱਟ ਹੁੰਦੀ ਆ ਸਾਈਡ ਤੋਂ, ਇੱਧਰੋਂ ਇੱਧਰ ਨਾਲ ਨਾਲ ਪੈਂਦੀ ਆ। ਸੋ ਕੱਟ ਫਿਲ ਜਾ, ਇਹਨੂੰ ਕਰਦੇ ਆ ਆਪਾਂ ਬੈਂਚ ਲੈਵਲ, ਨਾਲ ਨਾਲ ਤੁਹਾਨੂੰ ਦਿਖਾਉਨੇ ਆ। ਮਿੱਤਰੋ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਸਾਹਮਣੇ ਆਪਣੇ ਨਾਲ ਆ ਮੁੰਡਾ ਵਿਪਲ, ਇਹ ਪਿਊਰੀ ਖਾਣ ਲੱਗਿਆ ਹੋਇਆ ਸਾਜਰੀ, ਪਿਊਰੀ ਖਾਂਦਾ ਬਹੁਤ ਜ਼ਿਆਦਾ ਇਹ। ਪਹਿਲਾਂ ਮਿੱਤਰੋ ਆਪਾਂ ਪੱਟਣ ਲੱਗੇ ਆ ਆਹ ਖੁੰਡ, ਮੁੱਢ ਆ ਇੱਥੇ ਆਹ ਖੁੰਡ, ਇਹਨੂੰ ਪੱਟਦੇ ਆ। ਮਸ਼ੀਨ ਦਾ ਜ਼ੋਰ ਚੈੱਕ ਕਰਦੇ ਆ ਅੱਜ ਵੀ ਮੁੱਢ ਕਿੱਦਾਂ ਪੱਟਦੀ ਆ ਇਹ, ਤੁਹਾਨੂੰ ਚੈੱਕ ਕਰਾਉਨੇ ਆ।
ਆਹ ਸਾਰੇ ਖੁੰਡ ਪੱਟ ਤੇ, ਪੁਰਾਣੇ ਸੀਗੇ ਸਾਰੇ ਖੁੰਡ ਇੱਥੇ, ਵੱਡੇ ਸੀ ਪੂਰੇ, ਤੁਸੀਂ ਦੇਖੇ ਆ। ਤੇ ਤਿੰਨ ਸੀਗੇ ਉਰੇ, ਤਿੰਨ ਆਪਾਂ ਮੁੱਢ ਪੱਟ ਤੇ। ਆਹ ਤਿੰਨ ਖੁੰਡ ਪੱਟ ਕੇ ਦੁਬਾਰਾ ਫਿਲ ਕੀਤੀ ਹੈ ਮਿੱਟੀ ਬੈਕ ਸਾਰੀ। ਇਹ 1300-1400 ਡੂੰਘੇ ਆਪਾਂ ਪੱਟੀ ਹੈ ਮਿੱਟੀ। ਪੱਟਣ ਤੋਂ ਬਾਅਦ ਇਹ ਬੈਕ ਫਿਲ ਕੀਤੀ ਹੈ ਮਿੱਟੀ ਸਾਰੀ। ਦੋ ਬਿਨ ਭਰਤੇ ਆਪਾਂ, ਆਹ ਇੱਕ ਬਿਨ ਹੋਰ ਆਊਗਾ ਕੱਲ੍ਹ ਨੂੰ ਤੇ ਆਹ 'ਚ ਭਰਾਂਗੇ ਤੇ ਕੱਲ੍ਹ ਨੂੰ ਇਹਦਾ ਬੈਂਚ ਲੈਵਲ ਕਰਦੇ ਆ ਸਵੇਰੇ। ਸੋ ਅੱਜ ਸਾਰੇ ਆਪਾਂ ਖੁੰਡ ਪੱਟ ਤੇ ਇਹ ਜਿਹੜੇ ਵੀ ਹੈਗੇ ਸੀ ਤੇ ਮਿੱਟੀ ਬੈਕ ਫਿਲ ਕਰਤੀ। ਰੱਬਲ ਆ ਗਈ ਮਿੱਤਰੋ, ਟਰੱਕ ਬੈਕ ਕਰ ਰਹੇ ਆ ਤੇ ਜਗ੍ਹਾ ਪੂਰੀ ਪੂਰੀ ਐਨ।
ਐਨ ਪੂਰੀ ਪੂਰੀ ਜਗ੍ਹਾ, ਦੋਨੇ ਪਾਸੇ ਚੈੱਕ ਕਰਾਉਣੇ ਆ ਤੁਹਾਨੂੰ। ਸਿੱਧਾ ਰੱਖ, ਸਿੱਧਾ ਹੀ ਆਉਣ ਦੇ। ਇਹ ਲੌਂਗ ਡਰਾਈਵ ਆ ਸਾਹਮਣੇ, ਉਹਦੇ ਪਿੱਛੇ ਘਰ ਆ ਇਹ, ਇਹਦੇ ਸਾਹਮਣੇ ਵੀ ਆਹ ਘਰ ਬਣਿਆ ਹੋਇਆ। ਸੋ ਆਹ ਘਰ ਦੇ ਬੈਕ ਸਾਈਡ ਤੇ ਘਰ ਬਣਨਾ ਇਹ। ਆਪਾਂ ਇੰਨਾ ਬੈਂਚ ਲੈਵਲ ਕਰ ਲਿਆ ਰੱਬਲ ਤਾਰਨ ਜੋਗਾ। ਆਹ ਸਾਹਮਣੇ ਇੱਥੇ ਰੱਬਲ ਤਾਰਦੇ ਆ ਤੇ ਬਿਨ ਆ ਗਿਆ ਹੋਰ। ਆਹ ਖੁੰਡ ਪਾਉਣੇ ਆਪਾਂ ਇਹਨਾਂ 'ਚ, ਜਿਹੜੇ ਮੁੱਢ ਪੱਟੇ ਆ, ਆਹ ਇਹਨਾਂ ਨੂੰ ਪਾਉਣੇ ਆ ਬਿਨ 'ਚ। ਤੇ ਆਹ ਸਾਰੇ ਖੁੰਡ ਆਪਾਂ ਕੱਲ੍ਹ ਪੱਟੇ ਆ, ਅੱਜ ਬੈਂਚ ਲੈਵਲ ਕਰਨ ਲੱਗੇ ਸੀ। ਆਹ ਇੱਕ ਖੁੰਡ ਹੋਰ ਨਿਕਲਿਆ ਇੱਥੇ, ਆਹ ਨਿਕਲਿਆ ਹੋਰ ਅੱਜ, ਤੇ ਇਹਨੂੰ ਪੱਟਦੇ ਆ ਹੁਣ। ਟਾਈਮ ਬਹੁਤ ਲੱਗਦਾ ਖੁੰਡ ਪੱਟਣੇ, 2 ਘੰਟੇ ਲਾਏ ਨੇ ਇੱਕ ਖੁੰਡ ਪੱਟਣ ਨੂੰ, ਕਿਉਂਕਿ ਡੂੰਘਾ ਟੋਆ ਦੇਣਾ ਪੈਂਦਾ ਇਹਨੂੰ ਬਹੁਤ। ਚੱਲ ਚੱਲ, ਅੱਗੇ ਕਰ ਲੈ, ਕੁਛ ਨਹੀਂ ਹੁੰਦਾ, ਕਰ ਦੇ ਅੱਗੇ। ਥੋੜਾ ਇੱਧਰ ਵਾਲੀ ਸਾਈਡ ਨੂੰ ਕਰਕੇ ਲਿਆਊਗਾ, ਕਿਉਂਕਿ ਇੱਧਰ ਨਾ ਫੈਂਸ ਦੇ ਨਾਲ ਆਉਂਦਾ ਬਿਲਕੁਲ। ਥੋੜਾ ਫੈਂਸ ਤੋਂ ਦੂਰ ਕਰੂਗਾ ਹੁਣ। ਆਉਣ ਦੇ, ਆਉਣ ਦੇ। ਬੈਕ ਕਰ ਲਿਆ ਆਪਣਾ ਸੈਮੀ ਟਰੱਕ, ਬਹੁਤ ਪੂਰੀ ਪੂਰੀ ਜਗ੍ਹਾ ਸੀ। ਇਹ ਹੈ ਵਿਪਲ ਸੰਗਰੂਰ।
ਤੇ ਮੌਸਮ ਵੀ ਚੈੱਕ ਕਰਾ ਦਿੰਦੇ ਆ ਤੁਹਾਨੂੰ। ਮੌਸਮ ਬਹੁਤ ਵਧੀਆ ਹੈ, ਅੱਜ ਬੱਦਲਵਾਈ ਹੋਈ ਹੋਈ ਆ ਪੂਰੀ। ਤੇ ਆਪਾਂ ਕੱਢ ਰਹੇ ਹਾਂ ਜੀ ਖੁੰਡ, ਨਾਲ ਹੀ ਆਪਣੀ ਰੱਬਲ ਉਤਰ ਗਈ ਇੱਧਰ। ਤੇ ਆਪਾਂ ਭਰਨਾ ਆ ਆਹ ਵਾਲਾ ਬਿਨ, ਸਾਹਮਣੇ ਫੁੱਟ ਜਿਹੜੇ ਪਏ ਆ, ਇਹ 'ਚ ਪਾ ਦੇਣੇ ਆ ਇਹ। ਹਾਂਜੀ, ਬੈਂਚ ਲੈਵਲ ਲੱਗੇ ਹੋਏ ਆ ਕਰਨ ਤੇ ਆਪਣਾ ਬੈਂਚ ਲੈਵਲ ਪਿੱਛੋਂ ਸਾਰਾ ਹੋ ਗਿਆ। ਤੇ ਅੱਗੇ ਕੁਆੜ ਜਿੰਨਾ ਵੀ ਨਿਕਲਿਆ, ਸਾਰੇ ਖੁੰਡ ਖੰਡ ਜਿੰਨੇ ਵੀ ਨਿਕਲੇ ਹੋਏ ਆ, ਦੇਖੋ ਬਹੁਤ ਕੁਆੜ ਨਿਕਲਿਆ ਇੱਥੋਂ। ਤੇ ਇਹਨੂੰ ਆਪਾਂ ਦੋ ਬਿਨ ਪਹਿਲਾਂ ਭਰਤੇ ਕੁਆੜ ਦੇ, ਤੇ ਇੱਕ ਬਿਨ ਆਪਾਂ ਤੀਜਾ ਹੋਰ ਮੰਗਾਇਆ ਹੋਇਆ, ਇਹ ਵੀ ਸ਼ਾਇਦ ਇਹ ਆਵੇ ਜ਼ਿਆਦਾ ਬਿਨ। ਤੇ ਆਪਾਂ ਇਹ 'ਚ ਪਾ ਕੇ ਦੇਖਦੇ ਹਾਂ ਬਿਨ 'ਚ, ਜੇ ਆ ਗਏ। ਇੱਕ ਹੋਰ ਆਊਗਾ ਬਿਨ, ਇਸ ਹਿਸਾਬ ਨਾਲ ਕੁਆੜ ਥੋੜ੍ਹਾ ਜ਼ਿਆਦਾ ਹੀ ਲੱਗਦਾ ਆਪਾਂ ਨੂੰ। ਚਲ ਜਿੰਨਾ ਇਹ 'ਚ ਪੈਂਦਾ ਉਹ ਪਾਉਂਦੇ ਆ ਆਪਾਂ। ਇਹ ਪਾ ਕੇ ਫਿਰ ਆਹ ਜਿਹੜੀ ਮਿੱਟੀ ਅੱਗੇ ਪਈ ਹੈ ਇਹਨੂੰ ਇੱਧਰ ਪਾ ਕੇ ਨਾਲ ਪਹਿਲਾਂ ਕੁਆੜ ਚੱਕਦੇ ਨੇ, ਫਿਰ ਮਿੱਟੀ ਪਾ ਕੇ ਇਹਨੂੰ ਲੈਵਲ ਕਰਦੇ ਆ ਤੇ ਸਾਰੇ ਦਾ ਬੈਂਚ ਤਿਆਰ ਕਰਦੇ ਆ ਪੂਰਾ। ਸੋ ਮਿੱਤਰੋ, ਜੌਬ ਆਪਾਂ ਨਿਉ ਪੱਟਣੀਆਂ ਸ਼ੁਰੂ ਕਰ ਲਈਆਂ, ਜੌਬ ਡਿੱਗ ਕਰਨੀ ਸ਼ੁਰੂ ਕਰ ਲਈ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਇੱਧਰ ਵਾਲੀ ਸਾਈਡ ਤੋਂ ਕੀਤੀ ਆ ਡਿੱਗ, ਕਿਉਂਕਿ ਸਾਰੀ ਜੌਬ ਇਹ ਨਾ ਇੱਧਰ ਡਰਾਈਵੇ ਵਾਲੇ ਪਾਸੇ ਨੂੰ ਡਿੱਗ ਹੋਣੀ ਆ, ਹੋਰ ਕਿਤੇ ਜਗ੍ਹਾ ਨਹੀਂ ਹੈਗੀ ਇਹਦੇ, ਸਿਰਫ ਡਰਾਈਵੇ ਵਾਲੇ ਪਾਸੇ ਥਾਂ ਹੈ। ਸੋ ਆਪਾਂ ਬੈਕ ਸਾਈਡ ਤੋਂ ਵੀ ਕਰਦੇ ਹਾਂ ਡਿੱਗ ਹੁਣ।
ਤਿੰਨ ਪਾਸੇ ਤੋਂ ਡਿਗ ਕਰਦੇ ਆਪਾਂ ਡਰਾਈਵੇ ਵੱਲ ਨੂੰ ਜਾਣਾ ਇਹਦੇ। ਆਹ ਸਾਹਮਣੇ ਡਰਾਈਵੇ ਜਿੱਧਰ ਬਿਨ ਪਿਆ, ਹਲੇ ਇੱਕ ਬਿਨ ਭਰਨ ਨੂੰ ਪਿਆ ਆਪਣਾ, ਉਹ ਵੀ ਭਰਦੇ ਆ। ਤੇ ਹੁਣ ਆਪਾਂ ਬੈਕ ਸਾਈਡ ਵਾਲੀ ਪੱਟਦੇ ਆ ਟ੍ਰੈਂਚ। 300 ਦੀ ਚੌੜੀ ਬਕਟ ਆ ਇੱਥੇ। ਤੇ ਆਹ ਟ੍ਰੈਂਚ ਹੋਈ ਸਾਹਮਣੇ, ਪੀਅਰ ਵੀ ਪੱਟਣੇ ਆ ਵਿੱਚ, ਪੀਅਰ ਵੀ ਦਿਖਾਵਾਂਗੇ ਤੁਹਾਨੂੰ। ਘਰ ਦਾ ਪਲਾਨ ਦਿਖਾਉਨੇ ਆ ਮਿੱਤਰੋ ਤੁਹਾਨੂੰ। ਤੇ ਇੱਦਾਂ ਮੂੰਹ ਆ ਘਰ ਦਾ, ਇੱਧਰ ਨੂੰ ਆਹ ਡਰਾਈਵੇ ਆ। ਤੇ ਆਪਾਂ ਇੱਧਰੋਂ ਸ਼ੁਰੂ ਕੀਤਾ ਸੀ, ਆਹ ਟ੍ਰੈਂਚ ਪੱਟੀ ਆ, ਇਹਦੇ ਨਾਲ ਆਹ ਪੱਟੀ ਸਾਰੀ, ਤੇ ਪਿੱਛੇ ਨੂੰ ਪੱਟੀ ਆਹ, ਫਿਰ ਇਹਦੇ ਨਾਲ ਆਹ ਪਿੱਛੇ ਤੋਂ ਦੋ ਪੱਟਤੀਆਂ, ਤੇ ਆਹ ਵੀ ਇੱਧਰ ਨੂੰ ਪੱਟਤੀ। ਤੇ ਹੁਣ ਆਪਾਂ ਆਹ ਵਾਲੀ ਟ੍ਰੈਂਚ ਪੱਟਣ ਲੱਗੇ ਆ ਮਿੱਤਰੋ। ਤੇ ਆਪਣੇ ਕੋਲ ਮਿੱਟੀ ਦਾ ਟਰੱਕ ਹੋ ਗਿਆ ਸੈਮੀ ਪੂਰਾ। ਜਗਦੀਪ ਆਉਂਦਾ ਪਿੱਛੇ, ਉਹਨੂੰ ਚੁਕਾਉਂਦੇ ਆ ਮਿੱਟੀ ਤੇ ਅਗਲੀ ਟ੍ਰੈਂਚ ਲਾਉਂਦੇ ਆ। ਆਪਣਾ ਨੈਕਸਟ ਡੇ ਆ ਜੌਬ ਦਾ, ਜਿਹੜੀ ਬਲੇਕਵਿਊ ਜੌਬ ਕਰ ਰਹੇ ਆ ਆਪਾਂ। ਤੇ ਜੌਬ ਚੈੱਕ ਕਰੋ। ਤੇ ਸਭ ਤੋਂ ਪਹਿਲਾਂ ਆਪਣੇ ਕੋਲ ਮਿੱਟੀ ਹੋਈ ਪਈ ਆ, ਦੋ ਕੁ ਟਰੱਕ ਮਿੱਟੀ ਦੇ ਆਹ ਸਾਹਮਣੇ ਪਏ ਆ, ਦੋ ਟਰੱਕ ਮਿੱਟੀ ਦੇ ਜਿਹੜੇ ਇਹ ਆਪਾਂ ਭਰਨੇ ਆ, ਟਰੱਕ ਦੀ ਵੇਟ ਕਰਦੇ ਆ। ਤੇ ਉਹ ਤੋਂ ਬਾਅਦ ਆਪਾਂ ਜੌਬ ਨੂੰ ਅੱਗੇ ਸਟਾਰਟ ਕਰਦੇ ਆ ਤੇ ਜੌਬ ਨੂੰ ਫਿਨਿਸ਼ ਕਰਾਂਗੇ ਆਪਾਂ ਅੱਜ ਹੀ। ਤੇ ਉਹ ਤੋਂ ਬਾਅਦ ਤੁਹਾਨੂੰ ਚੈੱਕ ਕਰਾਉਂਦੇ ਆ ਜੌਬ ਕਿੱਦਾਂ ਦੀ ਆ। ਬਹੁਤ ਵਧੀਆ ਜੌਬ ਹੋ ਰਹੀ ਆ। ਤੇ ਮਿੱਟੀ ਭਰ ਕੇ ਟਰੱਕ ਆ ਰਿਹਾ, ਫਿਰ ਮਿੱਟੀ ਭਰਦੇ ਆ। ਤੇ ਜਿੰਨਾ ਚਿਰ ਟਰੱਕ ਆਉਂਦਾ, ਆਪਾਂ ਨਾਲ ਨਾਲ ਦੀ ਟ੍ਰੈਂਚ ਖਿੱਚਦੇ ਆ। ਇੱਧਰ ਵਾਲੀ ਆਹ ਗਰਾਊਂਡ ਬਾਉਂਡਰੀ ਦੇ ਬੈਕ ਸਾਈਡ ਤੋਂ ਆ ਰਹੀ ਹੈ ਟ੍ਰੈਂਚ। ਤੇ ਉਹ ਤੋਂ ਬਾਅਦ ਤੁਹਾਨੂੰ ਪੂਰੀ ਜੌਬ ਚੈੱਕ ਕਰਾਉਂਦੇ ਆ ਮਿੱਤਰੋ। ਹਾਫ ਟਰੱਕ ਆਪਾਂ ਭਰ ਲਿਆ, ਅੱਧਾ ਟਰੱਕ ਭਰਤਾ ਮਿੱਤਰੋ। ਤੇ ਮਿੱਟੀ ਕਾਫੀ ਆਪਣੇ ਕੋਲ, ਤੇ ਬੈਕ ਕਰ ਰਹੇ ਆ ਕਿਉਂਕਿ ਟਰੱਕ ਲੌਂਗ ਹੈ, ਪਿੱਛੇ ਖੜ੍ਹ ਕੇ ਨਹੀਂ ਭਰਿਆ ਜਾਂਦਾ ਸਾਰਾ ਇਹ। ਤੇ ਅੱਧਾ ਆਪਾਂ ਪਿੱਛੋਂ ਭਰਿਆ ਤੇ ਹੁਣ ਬੈਕ ਕਰ ਰਹੇ ਆ ਅੱਧਾ, ਫਿਰ ਹੁਣ ਸਾਈਡ ਲਾ ਕੇ ਭਰਾਂਗੇ ਅੱਗੇ ਤੋਂ। ਮਿੱਟੀ ਆਪਣੇ ਕੋਲ ਵੱਧ ਆ ਟਰੱਕ ਤੋਂ ਵੀ, ਹੈਵੀ ਟਰੱਕ ਆ ਇਹ।
ਭਰਦੇ ਆ ਇਹਨੂੰ। ਜਗ੍ਹਾ ਤੰਗ ਹੋਣ ਕਰਕੇ ਟਰੱਕ ਵਾਰ-ਵਾਰ ਅੱਗੇ ਪਿੱਛੇ ਕਰਕੇ ਬੈਕ ਕਰ ਰਹੇ ਆ। ਸੋ ਜੌਬ ਆਪਣੀ ਹੋ ਗਈ ਡਨ ਤੇ ਜੌਬ ਤੁਹਾਨੂੰ ਚੈੱਕ ਕਰਾਉਨੇ ਆ। ਆਹ ਦੇਖੋ, ਆਹ ਬਾਉਂਡਰੀ ਟ੍ਰੈਂਚ ਆ ਗਰਾਜ ਤੇ ਬਾਕੀ ਸਾਰੀ ਜੌਬ ਬਹੁਤ ਵਧੀਆ ਜੌਬ ਹੋਈ ਆ, ਚੈੱਕ ਕਰੋ। ਹੋਰ ਚਾ ਸਾਹਮਣੇ। ਸਾਰੀ ਜੌਬ ਤੁਹਾਨੂੰ ਮਿੱਤਰੋ ਚੈੱਕ ਕਰਾਉਨੇ ਆ। ਜੌਬ ਇਹ ਛੋਟੀ ਦੀ, ਪਰ ਟ੍ਰੈਂਚਾਂ ਬਹੁਤ ਜ਼ਿਆਦਾ ਟ੍ਰੈਂਚਾਂ ਨੇ ਇਹਦੇ ਵਿੱਚ।
ਤਿੰਨ ਸੈਮੀ ਟਰੱਕ ਮਿੱਟੀ ਦੇ ਨਿਕਲੇ ਆ ਇੱਥੋਂ। ਤੇ ਪਹਿਲਾਂ ਸਾਰੇ ਆਪਾਂ ਖੁੰਡ ਪੱਟੇ ਆ ਪਹਿਲਾਂ ਸਾਰੇ। ਤੇ ਹੁਣ ਜੌਬ ਦੀ ਤੁਸੀਂ ਦੇਖੋ, ਕੰਡੀਸ਼ਨ ਚੈੱਕ ਕਰੋ। ਪੂਰਾ ਇੱਕ ਨੰਬਰ ਕੰਮ ਕੀਤਾ ਆਪਾਂ। ਤੇ ਸਾਰੀਆਂ ਸਾਈਡਾਂ ਨੀਵੀਆਂ ਕੀਤੀਆਂ ਹੋਈਆਂ, ਦੇਖੋ ਆਹ ਫਰੰਟ ਵੀ ਦੇਖ ਲਓ, ਕੋਈ ਫਾਲਤੂ ਮਿੱਟੀ ਹੈ ਨਹੀਂ ਇੱਥੇ। ਤੇ ਜੌਬ ਆਪਣੀ ਪੂਰੀ ਕੰਪਲੀਟ ਹੋ ਗਈ। ਆਪਾਂ ਬਲੇਕਵਿਊ ਕੰਮ ਕਰਦੇ ਸੀ, ਜੌਬ ਆਪਣੀ ਪੂਰੀ ਹੋ ਗਈ, ਡਨ ਮਿੱਤਰੋ। ਸੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਨਵੀਂ ਜੌਬ ਦੇ ਨਾਲ ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਜੀ।